ਪੰਜਾਬ ਵਿੱਚ ਜਿਹੜੀ ਮੁਹਿੰਮ ਹੈਗੀ ਆ, ਪ੍ਰਵਾਸੀਆਂ ਦੇ ਖਿਲਾਫ ਨਹੀਂ, ਪ੍ਰਵਾਸੀਆਂ ਦੀ ਕ੍ਰਿਮੀਨਲ ਐਕਟੀਵਿਟੀ ਔਰ ਪ੍ਰਵਾਸੀਆਂ ਦੇ ਮੁਜਰਮੀਕਰਨ ਦੇ ਖਿਲਾਫ ਹੈਗੀ ਆ।
ਹੂੰ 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 ਹੂੰ
ਸੋ ਜਿਹੜੇ ਕੰਮ ਕਰਨ ਲਈ ਜਿਹੜੇ ਲੋਕ ਆਉਂਦੇ, ਅੱਜ ਤੋਂ 40-50 ਸਾਲ ਪਹਿਲਾਂ ਤੋਂ ਜਿਹੜੇ ਆ ਰਹੇ ਆ, ਲਗਾਤਾਰ ਆ ਰਹੇ ਸੀ, ਕੋਈ ਰੋਕ ਟੋਕ ਨਹੀਂ ਸੀ।
ਆ ਰਹੇ ਜੀ। ਹੂੰ
ਪਰ ਜਦੋਂ ਪਿਛਲੇ 20-25 ਸਾਲਾਂ ਤੋਂ ਇਹ ਕ੍ਰਿਮੀਨਲ ਜਿਹੜੇ ਐਕਟਰਸ ਆ ਉਹ ਆਉਣ ਲੱਗੇ ਆ, ਉਦੋਂ ਤੋਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਦਾ ਸ਼ੁਰੂ ਹੋਇਆ।
ਹੂੰ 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 ਜੀ ਜੀ।
ਜਿਹੜੀਆਂ ਪਹਿਲੀਆਂ ਪੀੜ੍ਹੀਆਂ ਬਜ਼ੁਰਗਾਂ ਦੀਆਂ ਇਹਨਾਂ ਦੀਆਂ ਆਈਆਂ, ਉਹ ਬਕਾਇਦਾ ਸ਼ਰੀਫ ਔਰ ਸ਼ਰਾਫਤ ਵਾਲੇ ਢੰਗ ਨਾਲ ਮੋਟਰਾਂ ਤੇ ਰਹਿੰਦੇ ਸੀ, ਕੰਮ ਕਰਕੇ 6 ਮਹੀਨੇ ਲਈ ਆਪਣੇ ਪਿੰਡਾਂ ਨੂੰ ਚਲੇ ਜਾਂਦੇ ਸੀਗੇ, ਹਨਾ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਇੱਕ ਤਾਂ ਸੈਟਲ ਨਹੀਂ ਸੀ ਹੁੰਦੇ, ਦੂਸਰਾ ਇਹ ਹੈਗਾ ਵੀ ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਨਹੀਂ ਸੀ।
ਹੂੰ ਹੂੰ
ਜਦੋਂ ਤੱਕ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਨਹੀਂ ਹੋਏ, ਪੰਜਾਬ ਚੋਂ ਕਿਸੇ ਇੱਕ ਨੇ ਵੀ ਉਹਨਾਂ ਨੂੰ ਇਸ ਤਰ੍ਹਾਂ ਭਜਾਇਆ ਨਹੀਂ।
ਜੀ। ਵਿਰੋਧ ਨਹੀਂ ਕੀਤਾ, ਬਿਲਕੁਲ। ਹੂੰ
ਦੂਜਾ, ਸਾਡੀ ਆਬਾਦੀ ਦਾ ਤਵਾਜ਼ਨ ਨਾ ਵਿਗੜ ਜਾਵੇ, ਅਸੀਂ ਆਪਣੀ ਹੀ ਸਟੇਟ ਵਿੱਚ ਘੱਟ ਗਿਣਤੀ ਵਿੱਚ ਨਾ ਰਹਿ ਜਾਈਏ, ਹਨਾ।
ਹੂੰ ਹੂੰ
ਸੋ ਇਹ ਜਿਹੜਾ ਹੈਗਾ ਦੂਜਾ ਸਵਾਲ ਹੈਗਾ, ਅਸੀਂ ਆਪਣੇ ਡੈਮੋਗ੍ਰਾਫਿਕ ਅਪਰ ਹੈਂਡ ਨੂੰ ਬਚਾਉਣਾ ਤੇ ਦੂਸਰਾ ਪੰਜਾਬ ਨੂੰ ਮੁਜਰਮਾਨਾ ਜਿਹੜੀਆਂ ਕਾਰਵਾਈਆਂ ਨੇ ਉਹਦੇ ਖਿਲਾਫ ਆ ਅਸੀਂ ਜਿਹੜਾ ਕਰਨਾ ਹੈਗਾ।
ਜੀ ਜੀ। ਹੂੰ ਜਿਹੜੀਆਂ ਰਿਪੋਰਟਾਂ ਆ ਰਹੀਆਂ, ਕਹਿੰਦੇ ਕਿ 2050 ਤੱਕ ਜਿਹੜੀ ਯੂਪੀ ਬਿਹਾਰ ਦੀ ਜਨਸੰਖਿਆ ਹੈ ਉਹ ਤਕਰੀਬਨ 50 ਕਰੋੜ ਹੋ ਜਾਣੀ ਹੈ, ਤੇ ਮੌਜੂਦਾ ਹਾਲਾਤਾਂ ਦੇ ਵਿੱਚ ਤਕਰੀਬਨ 40 ਲੱਖ ਜਿਹੜਾ ਪ੍ਰਵਾਸੀ ਇੱਥੇ ਹੈਗਾ ਹੈ।
ਹੈਗਾ।
ਤੇ ਜੇ ਤੁਸੀਂ ਦੇਖੋ ਕਿ ਉਹਨਾਂ ਦੀ 50 ਕਰੋੜ ਜਨਸੰਖਿਆ ਦਾ ਜੇ 10% ਵੀ ਇੱਧਰ ਹੁੰਦਾ ਹੈ, ਤੇ ਫਿਰ ਤੁਸੀਂ ਦੇਖ ਲਓ ਵੀ ਕਿਹੜੇ ਕਿਸ ਹਿਸਾਬ ਦੇ ਨਾਲ ਜਾਂ ਕਿੱਧਰ ਨੂੰ ਜਿਹੜੀ ਗੱਲ ਜਾਊਗੀ।
ਹਾਂਜੀ, 5 ਕਰੋੜ ਆ ਜਾਣਾ। ਹਾਂ ਵੀ
ਆਪਣੇ ਆਪ ਹੀ ਉਹ ਸਿਰਫ ਪ੍ਰਵਾਸੀ ਹੋਣੇ ਆ, ਬਾਕੀ ਦੇ ਹਿੰਦੂ ਅਲੱਗ ਹੋਣੇ ਆ, ਮੁਸਲਮਾਨ ਅਲੱਗ ਹੋਣੇ, ਸਿੱਖ ਤਾਂ ਫਿਰ ਮਸਾਂ ਹੀ ਮੇਰੇ ਹਿਸਾਬ ਨਾਲ 15-20% ਤੇ ਆ ਜਾਣੇ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੀ ਉਹ ਸਾਡੇ ਲਈ ਇੱਕ ਤਾਂ ਪੋਲਿਟਿਕਸ ਕਰਨੀ ਬਹੁਤ ਔਖੀ ਸਾਡੀ, ਕਿਉਂਕਿ ਹੋਂਦ ਦੀ ਲੜਾਈ ਹੈਗੀ ਆ।
ਹੂੰ ਜੀ।
ਬੱਚੇ ਬੱਚਿਆਂ ਦਾ ਭਵਿੱਖ ਦੋਹਾਂ ਕੌਮਾਂ ਦਾ, ਹਿੰਦੂਆਂ ਦਾ ਵੀ ਤੇ ਸਿੱਖਾਂ ਦਾ ਵੀ।
ਹੂੰ ਹੂੰ ਹੂੰ
ਸੋ ਹਿੰਦੂਆਂ ਦੀਆਂ ਬੱਚੀਆਂ ਬੱਚਿਆਂ ਦਾ ਵੀ ਬਾਹਰ ਨਿਕਲਣਾ ਉਹ ਨਹੀਂ ਦੇਖਦੇ, ਕਿਸੇ ਵੀ ਔਰਤ ਤੋਂ ਉਹ ਪਰਸ ਖੋਹ ਲੈਂਦੇ ਆ, ਕਿਸੇ ਵੀ ਔਰ।
ਜੀ ਜੀ
ਸੋ ਇਹ ਮੁਜਰਮੀਕਰਨ ਹੋਇਆ ਜਿਹੜਾ ਸਾਡੀ ਸੁਸਾਇਟੀ ਦਾ, ਉਹਦੇ ਖਿਲਾਫ ਆਵਾਜ਼ ਆ ਹਿੰਦੂਆਂ ਤੇ ਸਿੱਖਾਂ ਵੱਲੋਂ ਸਾਂਝੇ ਤੌਰ ਤੇ ਉਠਾਈ ਜਾ ਰਹੀ ਆ।
ਜੀ
ਇਹਦਾ ਸਵਾਗਤ ਹੋਣਾ ਚਾਹੀਦਾ। ਸਾਨੂੰ ਇਮੀਗ੍ਰੇਸ਼ਨ ਚਾਹੀਦੀ ਹੈਗੀ ਆ, ਬਟ ਉਹ ਰੈਗੂਲੇਟਡ ਇਮੀਗ੍ਰੇਸ਼ਨ ਚਾਹੀਦੀ ਹੈਗੀ।
ਜੀ। ਤੇ
ਇਹ ਇੱਕ ਪੂਰਾ ਗੈਂਗ ਹੈਗਾ, ਉਹਦੇ ਵਿੱਚ RSS ਸ਼ਾਮਲ ਆ, ਉਹਦੇ ਵਿੱਚ ਸਾਰੀਆਂ ਕਮਿਊਨਿਸਟ ਧਿਰਾਂ ਸ਼ਾਮਲ ਨੇ, ਉਹਦੇ ਵਿੱਚ ਜਿਹੜਾ ਕਾਰਪੋਰੇਟ ਹੈਗਾ ਵੱਡਾ ਅਮੀਰ ਵਰਗ ਆ ਉਹ ਸ਼ਾਮਲ ਹੈ, ਤੇ ਨਾਲ ਹੀ ਜਿਹੜੀ ਚੌਥੀ ਆ ਇੱਥੋਂ ਦੀ ਅੱਜ ਦੀ ਸਰਕਾਰ ਆ ਜਿਹੜੀ, ਇਹ ਸ਼ਾਮਲ।
ਹੂੰ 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 ਜੀ ਜੀ।
ਇਹ ਚਾਰਾਂ ਦਾ ਜਿਹੜਾ ਗੈਂਗ ਹੈਗਾ। ਸੋ ਇਸ ਗੈਂਗ ਦਾ ਇਹ ਹੈਗਾ ਵੀ ਇਹ ਕਿਰਤੀ ਨੇ, ਇਹ ਸਾਡੇ ਨਾਲ ਜਿਹੜਾ ਉਹਨਾਂ ਦਾ ਰਿਲੇਸ਼ਨ ਵਧੀਆ ਹੈਗਾ, ਇਹ ਬਿਲਕੁਲ ਬੇਹੂਦਾ ਗੱਲਾਂ ਨੇ, ਕਿਉਂਕਿ ਇਹ ਚਾਰੇ ਜਿਹੜੇ ਗੈਂਗ ਦੇ ਮੈਂਬਰ ਨੇ, ਇਹ ਸਿੱਖਾਂ ਦੀ ਜਿਹੜੀ ਸੋਵਰੈਨਿਟੀ ਵਾਲੀ ਪੋਲਿਟਿਕਸ ਆ ਉਹਦੇ ਵਿਰੋਧ ਵਿੱਚ ਖੜੇ ਨੇ।
ਹੂੰ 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 ਜੀ।
ਪਰ ਇਸ ਵੇਲੇ ਪੰਜਾਬ ਪੁਲਿਸ ਦਾ ਸਾਰਾ ਤੰਤਰ ਪ੍ਰਵਾਸੀਆਂ ਨੂੰ ਬਚਾਉਣ ਤੇ ਹੋਇਆ ਹੋਇਆ ਤੇ ਸਿੱਖਾਂ ਦੇ ਖਿਲਾਫ ਆ ਜਿਹੜਾ ਉਹ ਭੁਗਤ ਰਿਹਾ ਹੈ।
ਹੂੰ ਹੂੰ ਕਿਉਂਕਿ ਉਹ ਉੱਪਰੋਂ ਜਿਹੜੀਆਂ ਤਾਰਾਂ ਆਉਂਦੀਆਂ ਉੱਥੋਂ ਹਿਲਦੀਆਂ ਹੈਗੀਆਂ।
ਹਾਂ, ਤਾਰਾਂ ਉੱਥੋਂ ਆ ਰਹੀਆਂ।
ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਹੈ ਜਿਸ ਤਰੀਕੇ ਦਾ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਹੈ। ਸਰਦਾਰ ਅਵਤਾਰ ਸਿੰਘ ਜੀ, ਜਿਸ ਤਰੀਕੇ ਦੀਆਂ ਦਰਿੰਦਗੀ ਭਰੀਆਂ ਕਾਰਵਾਈਆਂ, ਖਾਸ ਕਰਕੇ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਜੋ ਕੁਝ ਹੋਇਆ, ਜਿਸ ਤਰੀਕੇ ਦਾ ਕਾਰਨਾਮਾ ਹੋਇਆ, ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਵੱਖ-ਵੱਖ ਪੰਚਾਇਤਾਂ 'ਚ ਮਤੇ ਵੀ ਪੈਣ ਲੱਗੇ ਜਾਂ ਲੋਕ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਅੱਗੇ ਆਉਣ ਲੱਗੇ, ਕਿਵੇਂ ਕੀ ਤੁਹਾਡਾ ਕੀ ਇੱਥੇ ਪਹਿਲਾ ਪ੍ਰਤੀਕਰਮ ਕੀ ਹੈਗਾ?
ਹਾਂਜੀ, ਸੋ ਇੱਕ ਤਾਂ ਅਸੀਂ ਸਮਝਦੇ ਹਾਂ ਵੀ ਇਹ ਚੰਗੀ ਕਾਰਵਾਈ ਆ ਜਿਹੜੀ ਸ਼ੁਰੂ ਹੋਈ ਆ। ਸੋ ਇਹਦੇ ਵਿੱਚੋਂ ਇੱਕ ਅਸੀਂ ਗੱਲ ਕਲੀਅਰ ਕਰਦੇ ਆ ਵੀ ਪੰਜਾਬ ਵਿੱਚ ਜਿਹੜੀ ਮੁਹਿੰਮ ਹੈਗੀ ਆ ਪ੍ਰਵਾਸੀਆਂ ਦੇ ਖਿਲਾਫ ਨਹੀਂ, ਪ੍ਰਵਾਸੀਆਂ ਦੀ ਕ੍ਰਿਮੀਨਲ ਐਕਟੀਵਿਟੀ ਔਰ ਪ੍ਰਵਾਸੀਆਂ ਦੇ ਮੁਜਰਮੀਕਰਨ ਦੇ ਖਿਲਾਫ ਹੈਗੀ ਆ। ਸੋ ਜਿਹੜੇ ਕੰਮ ਕਰਨ ਲਈ ਜਿਹੜੇ ਲੋਕ ਆਉਂਦੇ, ਅੱਜ ਤੋਂ 40-50 ਸਾਲ ਪਹਿਲਾਂ ਤੋਂ ਜਿਹੜੇ ਆ ਰਹੇ ਆ, ਲਗਾਤਾਰ ਆ ਰਹੇ ਸੀ, ਕੋਈ ਰੋਕ ਟੋਕ ਨਹੀਂ ਸੀ।
ਆ ਰਹੇ ਜੀ,
ਪਰ ਜਦੋਂ ਪਿਛਲੇ 20-25 ਸਾਲਾਂ ਤੋਂ ਇਹ ਕ੍ਰਿਮੀਨਲ ਜਿਹੜੇ ਐਕਟਰਸ ਆ ਉਹ ਆਉਣ ਲੱਗੇ ਆ, ਉਦੋਂ ਤੋਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਆ ਸ਼ੁਰੂ ਹੋਇਆ। ਜਿਹੜੀਆਂ ਪਹਿਲੀਆਂ ਪੀੜ੍ਹੀਆਂ ਬਜ਼ੁਰਗਾਂ ਦੀਆਂ ਇਹਨਾਂ ਦੀਆਂ ਆਈਆਂ, ਉਹ ਬਕਾਇਦਾ ਸ਼ਰੀਫ ਔਰ ਸ਼ਰਾਫਤ ਵਾਲੇ ਢੰਗ ਨਾਲ ਮੋਟਰਾਂ ਤੇ ਰਹਿੰਦੇ ਸੀ, ਕੰਮ ਕਰਕੇ 6 ਮਹੀਨੇ ਲਈ ਆਪਣੇ ਪਿੰਡਾਂ ਨੂੰ ਚਲੇ ਜਾਂਦੇ ਸੀਗੇ, ਹਨਾ। ਇੱਕ ਤਾਂ ਸੈਟਲ ਨਹੀਂ ਸੀ ਹੁੰਦੇ, ਦੂਸਰਾ ਇਹ ਹੈਗਾ ਵੀ ਉਹ ਕਿਸੇ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਨਹੀਂ ਸੀ। ਜਦੋਂ ਤੱਕ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਨਹੀਂ ਹੋਏ, ਪੰਜਾਬ ਚੋਂ ਕਿਸੇ ਇੱਕ ਨੇ ਵੀ ਉਹਨਾਂ ਨੂੰ ਇਸ ਤਰ੍ਹਾਂ ਭਜਾਇਆ ਨਹੀਂ, ਕੋਈ ਵਿਰੋਧ ਨਹੀਂ ਹੋਇਆ, ਨਾ ਉਹਨਾਂ ਦਾ ਧਰਮ ਦੇਖਿਆ, ਨਾ ਉਹਨਾਂ ਦਾ ਦੇਸ਼ ਦੇਖਿਆ, ਨਾ ਉਹਨਾਂ ਦੇ ਜਿਹੜਾ ਰਾਜ ਆ ਜਿਹੜਾ ਦੇਖਿਆ।
ਵਿਰੋਧ ਨਹੀਂ ਕੀਤਾ, ਬਿਲਕੁਲ।
ਉਹਨਾਂ ਨੂੰ ਸਤਿਕਾਰਯੋਗ, ਹਨਾ, ਬੀਬੀਆਂ ਜਿੱਦਾਂ 50-50 60-60 ਰੋਟੀਆਂ ਪਕਾ ਕੇ, ਸਬਜ਼ੀਆਂ, ਦਾਲਾਂ, ਛੰਨੇ, ਦੁੱਧ, ਦਹੀਂ, ਇੱਕ ਪਰਿਵਾਰ ਦੇ ਮੈਂਬਰਾਂ ਵਾਂਗ ਰੱਖਿਆ। ਸੋ ਅੱਜ ਇਹ ਦੋਸ਼ ਲਾਉਣਾ, ਅੱਜ ਜੇ ਇਹ ਜਿਹੜਾ ਰੋਹ ਖੜਾ ਹੋਇਆ ਹੈ, ਇਹ ਉਹਨਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਖਿਲਾਫ। ਦੂਜਾ ਕਿਉਂਕਿ ਪੰਜਾਬ ਦੀ ਜਿਹੜੀ ਪੋਲਿਟਿਕਸ ਹੈਗੀ ਆ ਉਹ ਸੋਵਰੈਨਿਟੀ ਵੱਲ ਨੂੰ ਜਾਣੀ ਹੈਗੀ ਆ। ਸੋ ਸੋਵਰੈਨਿਟੀ ਵਾਲੀ ਪੋਲਿਟਿਕਸ ਲਈ ਜਦੋਂ ਜਿਹੜੀ ਹੈਗੀ ਆ ਉਹਦੇ ਵਿੱਚ ਵੋਟਾਂ ਦੀ ਗਿਣਤੀ ਤੇ ਆਬਾਦੀ ਦੇ ਵਿੱਚ ਤੁਹਾਡੀ ਆਬਾਦੀ ਦੇ ਵਿੱਚ ਤੁਹਾਡਾ ਆਪਣਾ ਹਿੱਸਾ ਕਿੰਨਾ ਜ਼ਿਆਦਾ ਜਾਂ ਘੱਟ ਹੈਗਾ, ਇਹ ਬਹੁਤ ਕਾਊਂਟ ਕਰਦਾ ਹੈਗਾ।
ਜੀ।
ਸੋ ਇਸ ਵੇਲੇ ਜਿਹੜੀ ਪ੍ਰਵਾਸੀਆਂ ਦੇ ਖਿਲਾਫ ਮੁਹਿੰਮ ਹੈਗੀ ਆ, ਇੱਕ ਤਾਂ ਉਹਨਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਖਿਲਾਫ ਹੈਗੀ ਆ, ਦੂਜਾ ਸਾਡੀ ਆਬਾਦੀ ਦਾ ਤਵਾਜ਼ਨ ਨਾ ਵਿਗੜ ਜਾਵੇ, ਅਸੀਂ ਆਪਣੀ ਹੀ ਸਟੇਟ ਵਿੱਚ ਘੱਟ ਗਿਣਤੀ ਵਿੱਚ ਨਾ ਰਹਿ ਜਾਈਏ, ਹਨਾ। ਸੋ ਇਹ ਜਿਹੜਾ ਹੈਗਾ ਦੂਜਾ ਸਵਾਲ ਹੈਗਾ, ਅਸੀਂ ਆਪਣੇ ਡੈਮੋਗ੍ਰਾਫਿਕ ਅਪਰ ਹੈਂਡ ਨੂੰ ਬਚਾਉਣਾ ਤੇ ਦੂਸਰਾ ਪੰਜਾਬ ਨੂੰ ਮੁਜਰਮਾਨਾ ਜਿਹੜੀਆਂ ਕਾਰਵਾਈਆਂ ਨੇ ਉਹਦੇ ਖਿਲਾਫ ਆ ਅਸੀਂ ਜਿਹੜਾ ਕਰਨਾ ਹੈਗਾ। ਸੋ ਇਸ ਮੌਕੇ ਤੇ ਆਪਾਂ ਦੇਖਿਆ ਹੈਗਾ ਵੀ ਜਿਹੜੇ ਜਿਹੜੇ ਮੁਜਰਮ ਧਿਰਾਂ ਨੇ, ਹਨਾ, ਉਹਨਾਂ ਦੇ ਖਿਲਾਫ ਇੱਕ ਵੱਡਾ ਰੋਹ ਹੈਗਾ। ਜਿਹੜੀ ਇਹ ਜਿਹੜੀ ਨਵੀਂ ਪੀੜ੍ਹੀ ਆਈ ਹੈਗੀ ਆ, ਇਹਦੇ ਵਿੱਚੋਂ ਕੰਮ ਘੱਟ ਕਰਨ ਵਾਲੇ ਹੈਗੇ ਆ ਤੇ ਜਿਹੜੀਆਂ ਇਹ ਕ੍ਰਿਮੀਨਲ ਐਕਟੀਵਿਟੀਜ਼ ਆ, ਹੁਸ਼ਿਆਰਪੁਰ ਵਾਲਾ ਕਾਂਡ ਹੋਇਆ, ਹੁਸ਼ਿਆਰਪੁਰ ਵਾਲੇ ਕਾਂਡ ਵਿੱਚ ਇੱਕ 5 ਸਾਲਾਂ ਦੇ ਬੱਚੇ ਨੂੰ ਜਿਹੜਾ ਹੈਗਾ ਜਿਹੜਾ ਮਾਰ ਦਿੱਤਾ ਗਿਆ। ਉਹਦੇ ਅਗਲੇ ਦਿਨ ਹੀ ਜਲੰਧਰ ਦੇ ਜਿਹੜਾ ਹੈਗਾ ਭਾਰਗੋ ਕੈਂਪ ਵਿੱਚ ਕਾਂਡ ਹੁੰਦਾ, ਉੱਥੇ ਇੱਕ ਪ੍ਰਵਾਸੀ ਜਿਹੜਾ ਹੈਗਾ 8 ਸਾਲਾਂ ਦੀ ਬੱਚੀ ਨੂੰ ਲੈ ਕੇ ਬਾਥਰੂਮ ਵਿੱਚ ਫੜਿਆ ਗਿਆ ਤੇ ਉਹਦਾ ਜਿਹੜਾ ਕੁੱਟ ਕਟਾਪਾ ਹੋਇਆ ਤੇ ਪੁਲਿਸ ਨੂੰ ਫੜਾਇਆ ਗਿਆ। ਉਹ ਤੋਂ ਬਾਅਦ ਇੱਕ ਹੋਰ ਵੀਡੀਓ ਸਾਡੇ ਸਾਹਮਣੇ ਆਈ ਹੈ ਜਿੱਥੇ ਇੱਕ ਮਾਂ ਹੈਗੀ ਹੈ ਆਪਣੀ ਬੱਚੀ ਨੂੰ ਲੈ ਕੇ ਜਾ ਰਹੇ ਇੱਕ ਹੋਰ ਪ੍ਰਵਾਸੀ ਦਾ। ਸੋ ਇਹ ਲਗਾਤਾਰ ਇੰਨੀਆਂ ਘਟਨਾਵਾਂ ਜਿਹੜੀਆਂ ਕਦੇ ਵੀ ਪੰਜਾਬ ਵਿੱਚ ਨਹੀਂ ਹੋਈਆਂ। ਸੋ ਪੰਜਾਬ ਲਗਾਤਾਰ ਹੀ ਇੱਕ ਬਹੁਤ ਸਿਵਲਾਈਜ਼ਡ ਸਟੇਟ ਰਿਹਾ ਹੈਗਾ।
ਇੱਥੇ ਹਿੰਦੂ ਤੇ ਸਿੱਖ ਬਹੁਤ ਵਧੀਆ ਢੰਗ ਨਾਲ ਆ ਜਿਹੜੇ ਰਲ ਕੇ ਰਹਿੰਦੇ ਰਹੇ ਹੈਗੇ ਆ। ਸੋ ਕਦੀ ਵੀ ਤੁਸੀਂ ਦੇਖੋ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਸੀਗੀ, ਇਹਨਾਂ ਦੇ ਆਉਣ ਤੋਂ, ਇਹਨਾਂ ਦੇ ਕ੍ਰਿਮੀਨਲ ਐਲੀਮੈਂਟਸ ਤੇ ਆਉਣ ਤੋਂ ਪਹਿਲਾਂ ਕਦੀ ਵੀ ਪੰਜਾਬ ਵਿੱਚ ਇਸ ਤਰ੍ਹਾਂ ਦਾ ਸੋਸ਼ਲ ਜਿਹੜਾ ਇੰਨਾ ਘਟੀਆ ਕ੍ਰਾਈਮ ਆ ਵੀ ਛੋਟੀ ਛੋਟੀਆਂ ਬੱਚੀਆਂ ਨੂੰ ਅਗਵਾ ਕਰ ਲਿਆ ਜਾਵੇ ਤੇ ਕਤਲ ਕਰ ਦਿੱਤਾ ਜਾਵੇ, ਇਹ ਨਹੀਂ ਹੋਇਆ।
ਜੀ ਜੀ ਜੀ
ਪੰਜਾਬ ਵਿੱਚ ਪੰਜਾਬ ਦਾ ਹਿੰਦੂ ਵੀ ਹੈਗਾ ਸਾਡੇ, ਉਹਦੀਆਂ ਪੋਲੀਟੀਕਲ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਮੰਗਾਂ ਨਾਲ ਬੇਗਾਨਗੀ ਹੋ ਸਕਦੀ ਆ, ਪਰ ਪੰਜਾਬ ਦਾ ਹਿੰਦੂ ਵੀ ਕਦੇ ਇੰਨਾ ਇਹ ਕਰੈਕਟਰਲੈਸ ਜਾਂ ਮੁਜਰਮ ਨਹੀਂ ਹੋਇਆ ਨਾ।
ਜੀ ਬਿਲਕੁਲ, ਇਸ ਮਸਲੇ ਦੇ ਵਿੱਚ ਵੀ ਆਪਾਂ ਦੇਖਿਆ ਕਿ ਉਹ ਵੀ ਸਿੱਖਾਂ ਦੇ ਨਾਲ ਹੀ ਖੜੇ ਹੈਗੇ ਨੇ ਕਿ ਜੋ ਕੁਝ ਇਹਨਾਂ ਦੇ ਵੱਲੋਂ ਹੋ ਰਿਹਾ, ਕਿਉਂਕਿ ਜਦੋਂ ਕ੍ਰਾਈਮ ਹੋਣਾ ਤੇ ਉਹਨੇ ਇਹ ਨਹੀਂ ਦੇਖਣਾ ਕਿ ਮੈਂ ਇਹਦੇ ਵਿੱਚ ਆਪਣੇ ਜਿਹੜਾ ਹੈਗਾ ਧਰਮ ਵਾਲੇ ਦੇ ਨਾਲ ਜਾਂ ਜਿਹੜਾ ਹੈਗਾ ਵੀ ਹਿੰਦੂ ਨੂੰ ਛੱਡ ਦੇਣਾ।
ਹਾਂਜੀ ਹਾਂਜੀ, ਦੇਖਣਾ। ਹਾਂਜੀ
ਉਹਨੇ ਤੇ ਫਿਰ ਜੋ ਕੁਝ ਹੋਇਆ ਕ੍ਰਾਈਮ ਨੇ ਤੇ ਫਿਰ ਉਹਦਾ ਕੋਈ ਉਹ ਨਹੀਂ ਹੁੰਦਾ, ਸੁਭਾਅ ਨਹੀਂ ਹੁੰਦਾ, ਉਹਨੇ ਤੇ ਫਿਰ ਸਾਰਿਆਂ ਦੇ ਨਾਲ ਹੀ ਕਰਨਾ ਹੈ।
ਹਾਂਜੀ, ਇਹ ਬਹੁਤ ਬਹੁਤ ਵਧੀਆ ਗੱਲ ਹੈਗੀ ਆ ਵੀ ਪੰਜਾਬ ਦਾ ਜਿਹੜਾ ਜਾਗਰਤ ਹਿੰਦੂ ਭਾਈਚਾਰਾ ਉਹ ਵੀ ਸਿੱਖ ਭਾਈਚਾਰੇ ਦੇ ਨਾਲ ਆ ਜਿਹੜਾ ਆਇਆ ਹੋਇਆ।
ਇਹਨੂੰ ਕਿਵੇਂ ਦੇਖਦੇ ਹੋ? ਹੂੰ
ਸੋ ਆਪਾਂ ਗੱਲ ਕਰ ਰਹੇ ਸੀ ਵੀ ਪੰਜਾਬ ਦਾ ਹਿੰਦੂ ਭਾਈਚਾਰੇ ਨੇ ਵੀ ਕਦੀ ਕੋਈ ਸੋਸ਼ਲ ਕ੍ਰਾਈਮ ਕਦੀ ਵੀ ਨਹੀਂ ਇਸ ਤਰ੍ਹਾਂ ਹੋਇਆ ਵੀ ਆਪਣੇ ਚਾਹੇ ਵੀ ਉਹ ਸਿੱਖਾਂ ਦੀ ਜਾਂ ਕਿਸੇ ਹੋਰ ਦੀ ਕਿਸੇ ਬੱਚੀ ਨੂੰ ਅਗਵਾ ਕਰ ਲਿਆ ਹੋਵੇ।
ਜੀ ਹੂੰ ਹੂੰ ਜੀ ਹੂੰ ਹੂੰ ਜੀ ਜੀ ਨਹੀਂ ਹੈਗਾ।
ਮਤਲਬ ਕਿ ਅੱਜ ਤੋਂ 25-30 ਸਾਲ ਪਹਿਲਾਂ ਤੱਕ ਵੀ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਵੀ ਨਾ ਸਿੱਖਾਂ ਦੇ ਮਨ ਵਿੱਚ ਇਸ ਤਰ੍ਹਾਂ ਦਾ ਹੈ ਤੇ ਨਾ ਪੰਜਾਬ ਦਾ ਹਿੰਦੂ ਆ ਜਿਹੜਾ, ਕਿਉਂਕਿ ਪੰਜਾਬ ਦਾ ਹਿੰਦੂ ਵੀ ਗੁਰੂ ਸਾਹਿਬ ਦੀ ਇਸ ਧਰਤੀ ਦੀ ਜਿਹੜੀ ਰਹਿਮਤ ਆ ਉਹਦੇ ਵਿੱਚ ਘੱਟੋ ਘੱਟ ਪਰਣਾਇਆ ਹੋਇਆ ਹੈ।
ਹੂੰ ਜੀ ਜੀ ਹੂੰ ਹੂੰ
ਪੋਲੀਟੀਕਲੀ ਉਹਦੀ ਹੋ ਸਕਦੀ ਆ ਵੀ ਉਹ ਸਿੱਖਾਂ ਦੀਆਂ ਮੰਗਾਂ ਦੇ ਖਿਲਾਫ, ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਸਮਾਜਿਕ ਤੌਰ ਤੇ ਉਹਨੇ ਕਦੇ ਵੀ ਕ੍ਰਿਮੀਨਲ ਐਕਟੀਵਿਟੀ ਵਿੱਚ ਸ਼ਾਮਲ ਨਹੀਂ ਹੋਇਆ।
ਜੀ ਜੀ ਹੂੰ
ਇਸੇ ਕਰਕੇ ਉਹਨੂੰ ਲੱਗਦਾ ਹੈਗਾ ਵੀ ਜਿਹੜਾ ਆਹ ਕ੍ਰਿਮੀਨਲ ਐਲੀਮੈਂਟ ਬਾਹਰਲੀਆਂ ਸਟੇਟਾਂ ਤੋਂ ਆ ਰਿਹਾ ਹੈ, ਇਹਦੀਆਂ ਜਿਹੜੀਆਂ ਇਹ ਹੱਥ ਨੇ ਇਹ ਸਾਡੀਆਂ ਬੱਚੀਆਂ ਸਾਡੇ ਬੱਚਿਆਂ ਤੇ ਆਊਗਾ। ਔਰ ਤੁਸੀਂ ਦੇਖੋ ਵੀ ਇਹ ਫਰੌਤੀਆਂ ਮੰਗਣੀਆਂ, ਕਤਲ ਕਰ ਦੇਣਾ ਜਾਂ ਕੰਨਾਂ ਦੀਆਂ ਵਾਲੀਆਂ ਲਾਹ ਕੇ ਲੈ ਜਾਣੀਆਂ, ਕਿਸੇ ਦਾ ਪਰਸ ਖੋਹ ਲੈਣਾ, ਪੰਜਾਬ ਦਾ ਸਿੱਖ ਜਾਂ ਪੰਜਾਬ ਵਿੱਚ ਜੰਮਿਆ ਪਲਿਆ ਹਿੰਦੂ ਕਦੇ ਵੀ ਇਹ ਕ੍ਰਿਮੀਨਲ ਐਕਟੀਵਿਟੀ ਕਰਦਾ ਹੀ ਨਹੀਂ ਹੈ।
ਜੀ ਹੂੰ ਜੀ ਬਿਲਕੁਲ। ਹੂੰ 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 ਹੂੰ
ਉਹ ਨਾ ਉਹ ਮੰਗ ਕੇ ਖਾਂਦਾ, ਕਿਰਤ ਕਰ ਲੂਗਾ, ਪਰ ਇਸ ਤਰ੍ਹਾਂ ਦੀ ਐਕਟੀਵਿਟੀ ਬਿਲਕੁਲ ਨਹੀਂ ਕਰਦਾ।
ਜੀ ਹੂੰ
ਇਹ ਜਿਹੜਾ ਪੰਜਾਬ 'ਚ ਕ੍ਰਾਈਮ ਵਧਿਆ ਹੈਗਾ ਇਹਨਾਂ ਪ੍ਰਵਾਸੀਆਂ ਦੇ ਆਉਣ ਨਾਲ, ਸੋ ਇਹ ਕ੍ਰਿਮੀਨਲ ਐਕਟੀਵਿਟੀ ਆ, ਇਸ ਐਲੀਮੈਂਟ ਦੇ ਖਿਲਾਫ ਆ ਜਿਹੜਾ ਵੱਡੀ ਪੱਧਰ ਤੇ ਰੋਹ ਉੱਠੇ।
ਹੂੰ
ਇੱਕ ਤਾਂ ਸਾਡੀ ਆਬਾਦੀ ਦਾ ਜਿਹੜਾ ਸਿੱਖਾਂ ਦਾ ਇੱਥੇ ਬਹੁਗਿਣਤੀ ਹੋਣੀ ਚਾਹੀਦੀ ਆ, ਸਿੱਖਾਂ ਦੀ ਸਟੇਟ ਹੈਗੀ ਆ, ਤਾਂ ਕਿ ਭਵਿੱਖ ਅੱਜ ਤੋਂ 50 ਸਾਲਾਂ ਬਾਅਦ ਜਦੋਂ ਜਿਹੜੀ ਅਗਲੀ ਪੀੜ੍ਹੀ ਆਊਗੀ, ਤੁਸੀਂ ਦੇਖੋ ਕਿੱਡੀ ਗੁਲਾਮੀ ਦਾ ਜੀਵਨ ਜੀਊਗੀ।
ਜੀ ਹੂੰ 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 ਬਿਲਕੁਲ।
ਜਦ
ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ, ਕਹਿੰਦੇ ਕਿ 2050 ਤੱਕ ਜਿਹੜੀ ਯੂਪੀ ਬਿਹਾਰ ਦੀ ਜਨਸੰਖਿਆ ਹੈ ਉਹ ਤਕਰੀਬਨ 50 ਕਰੋੜ ਹੋ ਜਾਣੀ ਹੈ, ਤੇ ਮੌਜੂਦਾ ਹਾਲਾਤਾਂ ਦੇ ਵਿੱਚ ਤਕਰੀਬਨ 40 ਲੱਖ ਜਿਹੜਾ ਪ੍ਰਵਾਸੀ ਇੱਥੇ ਹੈਗਾ ਹੈ।
ਹੈਗਾ
ਤੇ ਜੇ ਤੁਸੀਂ ਦੇਖੋ ਕਿ ਉਹਨਾਂ ਦੀ 50 ਕਰੋੜ ਜਨਸੰਖਿਆ ਦਾ ਜੇ 10% ਵੀ ਇੱਧਰ ਹੁੰਦਾ ਹੈ ਤੇ ਫਿਰ ਤੁਸੀਂ ਦੇਖ ਲਓ ਵੀ ਕਿਹੜੇ ਕਿਸ ਹਿਸਾਬ ਦੇ ਨਾਲ ਜਾਂ ਕਿੱਧਰ ਨੂੰ ਜਿਹੜੀ ਗੱਲ ਜਾਊਗੀ।
ਹਾਂਜੀ, 5 ਕਰੋੜ ਆ ਜਾਣਾ। ਹਾਂ ਵੀ
ਆਪਣੇ ਆਪ ਹੀ ਉਹ ਸਿਰਫ ਪ੍ਰਵਾਸੀ ਹੋਣੇ ਆ, ਬਾਕੀ ਦੇ ਹਿੰਦੂ ਅਲੱਗ ਹੋਣੇ ਆ, ਮੁਸਲਮਾਨ ਅਲੱਗ ਹੋਣੇ, ਸਿੱਖ ਤਾਂ ਫਿਰ ਮਸਾਂ ਹੀ ਮੇਰੇ ਹਿਸਾਬ ਨਾਲ 15-20% ਤੇ ਆ ਜਾਣੇ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੀ ਉਹ ਸਾਡੇ ਲਈ ਇੱਕ ਤਾਂ ਪੋਲਿਟਿਕਸ ਕਰਨੀ ਬਹੁਤ ਔਖੀ ਸਾਡੀ, ਕਿਉਂਕਿ ਹੋਂਦ ਦੀ ਲੜਾਈ ਹੈਗੀ ਆ।
ਹੂੰ ਹੂੰ ਹੂੰ
ਸੋ ਹੋਂਦ ਦੀ ਲੜਾਈ ਨੂੰ ਬਚਾਈ ਰੱਖਣ ਲਈ ਤੇ ਆਪਣੇ ਬੱਚੇ ਬੱਚੀਆਂ ਦੇ ਭਵਿੱਖ ਨੂੰ, ਬੱਚੇ ਬੱਚੀਆਂ ਦਾ ਭਵਿੱਖ ਦੋਹਾਂ ਕੌਮਾਂ ਦਾ, ਹਿੰਦੂਆਂ ਦਾ ਵੀ ਤੇ ਸਿੱਖਾਂ ਦਾ ਵੀ।
ਜੀ। ਹੂੰ ਹੂੰ ਹੂੰ
ਸੋ ਹਿੰਦੂਆਂ ਦੀਆਂ ਬੱਚੀਆਂ ਬੱਚਿਆਂ ਦਾ ਵੀ ਬਾਹਰ ਨਿਕਲਣਾ ਉਹ ਨਹੀਂ ਦੇਖਦੇ, ਕਿਸੇ ਵੀ ਔਰਤ ਤੋਂ ਉਹ ਪਰਸ ਖੋਹ ਲੈਂਦੇ ਆ, ਕਿਸੇ ਵੀ ਔਰ।
ਜੀ ਜੀ
ਸੋ ਇਹ ਮੁਜਰਮੀਕਰਨ ਹੋਇਆ ਜਿਹੜਾ ਸਾਡੀ ਸੁਸਾਇਟੀ ਦਾ, ਉਹਦੇ ਖਿਲਾਫ ਆਵਾਜ਼ ਆ ਹਿੰਦੂਆਂ ਤੇ ਸਿੱਖਾਂ ਵੱਲੋਂ ਸਾਂਝੇ ਤੌਰ ਤੇ ਉਠਾਈ ਜਾ ਰਹੀ ਆ।
ਜੀ
ਇਹਦਾ ਸਵਾਗਤ ਹੋਣਾ ਚਾਹੀਦਾ। ਸਾਨੂੰ ਇਮੀਗ੍ਰੇਸ਼ਨ ਚਾਹੀਦੀ ਹੈਗੀ ਆ, ਬਟ ਉਹ ਰੈਗੂਲੇਟਡ ਇਮੀਗ੍ਰੇਸ਼ਨ ਚਾਹੀਦੀ ਹੈ ਕਿ ਅੰਨੇ।
ਜੀ ਜੀ। ਤੇ ਇਹਦੀ ਇੱਕ ਦੂਜੀ ਧਿਰ ਜੇ ਆਪਾਂ ਕਹੀਏ ਕਿ ਜੋਗਿੰਦਰ ਉਗਰਾਹਾਂ ਹੋਣਾਂ ਦਾ ਬਿਆਨ ਜਾਂ ਰਾਜੇਵਾਲ ਹੋਣਾਂ ਦਾ ਬਿਆਨ, ਉਹਨਾਂ ਨੂੰ ਤੁਸੀਂ ਕਿਵੇਂ ਰੱਖੋਗੇ, ਉਹਦਾ ਵਿਸ਼ਲੇਸ਼ਣ ਕਿਸ ਤਰੀਕੇ ਦੇ ਨਾਲ ਕਰੋਗੇ? ਕਿਉਂਕਿ ਉਹ ਉੱਥੇ ਇੱਕਦਮ ਹੀ ਇਦਾਂ ਲੱਗਦਾ ਜਿੱਦਾਂ ਦੂਜੇ ਪਾਲੇ ਦੇ ਵਿੱਚ ਜਾ ਕੇ ਖੜੇ ਹੋ ਜਾਂਦੇ ਆ।
ਹਾਂਜੀ, ਇਹ ਦੂਜੇ ਪਾਲੇ 'ਚ ਹੀ ਖੜੇ ਹੈਗੇ ਆ। ਸੋ ਇਹ ਇੱਕ ਪੂਰਾ ਗੈਂਗ ਹੈਗਾ, ਉਹਦੇ ਵਿੱਚ RSS ਸ਼ਾਮਲ ਆ, ਉਹਦੇ ਵਿੱਚ ਸਾਰੀਆਂ ਕਮਿਊਨਿਸਟ ਧਿਰਾਂ ਸ਼ਾਮਲ ਨੇ, ਉਹਦੇ ਵਿੱਚ ਜਿਹੜਾ ਕਾਰਪੋਰੇਟ ਹੈਗਾ ਵੱਡਾ ਅਮੀਰ ਵਰਗ ਆ ਉਹ ਸ਼ਾਮਲ ਹੈ, ਤੇ ਨਾਲ ਹੀ ਜਿਹੜੀ ਚੌਥੀ ਆ ਇੱਥੋਂ ਦੀ ਅੱਜ ਦੀ ਸਰਕਾਰ ਆ ਜਿਹੜੀ, ਇਹ ਸ਼ਾਮਲ।
ਹੂੰ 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 ਜੀ। ਹੂੰ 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 ਜੀ ਜੀ।
ਇਹ ਚਾਰਾਂ ਦਾ ਜਿਹੜਾ ਗੈਂਗ ਹੈਗਾ। ਸੋ ਇਸ ਗੈਂਗ ਦਾ ਇਹ ਹੈਗਾ ਵੀ ਇਹ ਕਿਰਤੀ ਨੇ, ਇਹ ਸਾਡੇ ਨਾਲ ਜਿਹੜਾ ਉਹਨਾਂ ਦਾ ਰਿਲੇਸ਼ਨ ਵਧੀਆ ਹੈਗਾ, ਇਹ ਬਿਲਕੁਲ ਬੇਹੂਦਾ ਗੱਲਾਂ ਨੇ, ਕਿਉਂਕਿ ਇਹ ਚਾਰੇ ਜਿਹੜੇ ਗੈਂਗ ਦੇ ਮੈਂਬਰ ਨੇ, ਇਹ ਸਿੱਖਾਂ ਦੀ ਜਿਹੜੀ ਸੋਵਰੈਨਿਟੀ ਵਾਲੀ ਪੋਲਿਟਿਕਸ ਆ ਉਹਦੇ ਵਿਰੋਧ ਵਿੱਚ ਖੜੇ ਨੇ।
ਹੂੰ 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 ਹੂੰ
ਕਮਿਊਨਿਸਟ ਡਟ ਕੇ ਸਿੱਖਾਂ ਦੇ ਖਿਲਾਫ ਖੜੇ ਨੇ, RSS ਡਟ ਕੇ ਖਿਲਾਫ ਖੜੀ ਆ, ਜਿਹੜਾ ਕਾਰਪੋਰੇਟ ਜਗਤ ਆ ਉਹ ਸਿੱਖਾਂ ਦੇ ਖਿਲਾਫ ਖੜਾ।
ਹੂੰ ਮਤਲਬ ਇਹਨਾਂ ਦੀ ਬੋਲੀ ਉਧਰੋਂ ਬੋਲੀ ਜਾ ਰਹੀ ਹੈ।
ਹਾਂ, ਬੋਲੀ ਜਾਂਦੀ ਹੈ, ਬੋਲੀ।
ਇਹ ਬੈਲੈਂਸ ਵੀ ਤਾਂ ਕਹਿ ਸਕਦੇ ਸੀ ਨਾ ਕਿ ਜਿਹੜੇ ਕ੍ਰਿਮੀਨਲਸ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਕਿ ਬਾਹਰ ਕੱਢਿਆ ਜਾਵੇ ਜਾਂ ਉਹਨਾਂ ਨੂੰ ਦੇਖਿਆ ਜਾਵੇ, ਦੂਜਿਆਂ ਦਾ ਜਿਹੜਾ ਅਸੀਂ welcome ਕਰ ਸਕਦੇ, ਪਰ ਇਹ ਉਹ ਨਹੀਂ ਕਰਨਗੇ।
ਹਾਂਜੀ, ਨਹੀਂ, ਅਸੀਂ welcome ਕਰ ਰਹੇ ਹਾਂ।
ਜੀ ਜੀ।
ਅਸੀਂ ਕਹਿੰਦੇ ਵੀ 20-25% ਅੱਜ ਜੇ 100 ਆ ਤਾਂ ਸਾਨੂੰ 25 ਚਾਹੀਦੇ ਆ, 75 ਨੇ ਬਹੁਤਾਤ ਨੇ, ਉਹ ਸਾਡੀ ਆਬਾਦੀ ਦਾ ਸਮਤੋਲ ਵਿਗਾੜ ਰਹਿ ਗਿਆ।
ਹੂੰ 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 ਜੀ ਜੀ ਜੀ। ਹੂੰ ਹੂੰ
They should be shunted out. ਸਾਨੂੰ ਬੰਦੇ ਚਾਹੀਦੇ ਆ ਰੈਗੂਲੇਟਡ। ਹੁਣ ਬ੍ਰੈਕਸਿਟ ਕਿਉਂ ਹੋਇਆ ਇੱਥੇ?
ਹੂੰ ਜੀ।
ਬ੍ਰੈਕਸਿਟ ਤਾਂ ਹੀ ਹੋਇਆ ਵੀ ਅਨਕੰਟਰੋਲਡ ਇਮੀਗ੍ਰੇਸ਼ਨ ਆ ਰਹੀ ਸੀ।
ਹੂੰ
ਜਿਹਦੇ ਕੋਲ 50 ਰੁਪਏ 50 ਪਾਉਂਡ ਹੁੰਦੇ ਸੀ, ਉਹ ਟਿਕਟ ਲੈ ਕੇ ਇੱਥੇ ਆ ਜਾਂਦਾ ਸੀਗਾ।
ਟਿਕਟ ਲੈ ਕੇ ਆ ਜਾਂਦਾ ਸੀ ਜੀ। ਹੂੰ
ਸੋ ਬ੍ਰੈਕਸਿਟ ਤਾਂ ਹੀ ਹੋਇਆ, ਇੱਥੋਂ ਦੇ ਲੋਕਾਂ ਨੇ ਕਿਹਾ ਵੀ ਸਾਨੂੰ ਇਮੀਗ੍ਰੇਸ਼ਨ ਚਾਹੀਦੀ ਆ, ਪੰਜਾਬ ਨੂੰ ਵੀ ਚਾਹੀਦੀ ਆ, ਪਰ ਉਹ ਰੈਗੂਲੇਟਡ ਇਮੀਗ੍ਰੇਸ਼ਨ ਹੋਵੇ, ਉਹਨਾਂ ਦਾ ਬਾਇਓਡਾਟਾ ਚੈੱਕ ਹੋਵੇ।
ਹੂੰ
ਤੇ ਇੱਥੇ ਵੀ ਹੁਣ ਤੁਸੀਂ ਦੇਖੋ ਵੀ ਕ੍ਰਾਈਮ ਆ ਜਿਹੜਾ ਜਦੋਂ ਹੁੰਦਾ ਵੀ ਕ੍ਰਿਮੀਨਲ ਨੂੰ ਇੱਕ ਤਰ੍ਹਾਂ ਨਾਲ ਸਜ਼ਾ ਮਿਲਦੀ ਹੈ, ਪਰ ਇਸ ਵੇਲੇ ਪੰਜਾਬ ਪੁਲਿਸ ਦਾ ਸਾਰਾ ਤੰਤਰ ਪ੍ਰਵਾਸੀਆਂ ਨੂੰ ਬਚਾਉਣ ਤੇ ਹੋਇਆ ਹੋਇਆ ਤੇ ਸਿੱਖਾਂ ਦੇ ਖਿਲਾਫ ਆ ਜਿਹੜਾ ਉਹ ਭੁਗਤ ਰਿਹਾ ਹੈ।
ਜੀ। ਹੂੰ ਹੂੰ ਕਿਉਂਕਿ ਉਹ ਉੱਪਰੋਂ ਜਿਹੜੀਆਂ ਤਾਰਾਂ ਆਉਂਦੀਆਂ ਉੱਥੋਂ ਹਿਲਦੀਆਂ ਹੈਗੀਆਂ।
ਹਾਂ, ਤਾਰਾਂ ਉੱਥੋਂ ਆ ਰਹੀਆਂ।
ਤੇ ਦੂਜੇ ਬੰਨੇ ਜਿਹੜਾ ਹੈ ਕੁਝ ਲੋਕ ਜਾਂ ਆਪਾਂ ਕਹਿ ਲਈਏ ਕਿ ਇਹਨਾਂ ਹੀ ਧਿਰਾਂ ਦੇ ਵੱਲੋਂ ਜਾਂ ਇਹਨਾਂ ਵਰਗੇ ਕੁਝ ਲੋਕ ਜਿਹੜੇ ਨੇ ਉਹ ਜਿਹੜਾ ਸਿੱਖਾਂ ਦਾ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਹੋ ਰਿਹਾ ਉਹਦੇ ਨਾਲ ਉਹਦੀ ਤੁਲਨਾ ਕਰ ਰਹੇ ਨੇ, ਉਹਨੂੰ ਕਿਵੇਂ ਦੇਖੋਗੇ? ਕਿਉਂਕਿ ਸਿੱਖ ਤੇ ਜੇ ਵਿਦੇਸ਼ਾਂ 'ਚ ਜਾਂਦੇ ਆ ਤੇ ਉੱਥੋਂ ਦੀ ਕੋਈ ਡੈਮੋਗ੍ਰਾਫੀ ਚੇਂਜ ਨਹੀਂ ਕਰਦੇ, ਫਿਰ ਇੱਕ ਸਿਸਟਮ ਦੇ ਤਹਿਤ ਜਾਂਦੇ ਹੈਗੇ ਆ, 20-20 25 ਲੱਖ ਲਾਉਂਦੇ ਨੇ, ਫਿਰ ਉੱਥੇ 10 ਸਾਲ ਸਟਰਗਲ ਕਰਦੇ ਨੇ ਔਰ ਉਹ ਸਟਰਗਲ ਦੇ ਵਿੱਚ ਆਪਾਂ ਦੇਖਿਆ ਕਿ ਕਿੰਨਾ ਕਿੰਨਾ ਟੈਕਸ ਦਿੰਦੇ ਨੇ, ਫਿਰ ਉੱਥੋਂ ਦੇ ਜਾ ਕੇ ਨਾਗਰਿਕ ਬਣਦੇ ਨੇ ਤੇ ਕ੍ਰਾਈਮ ਨਹੀਂ ਕਰਦੇ। ਜੇ ਕ੍ਰਾਈਮ ਕਰਦੇ ਆ ਤੇ ਸਜ਼ਾ ਵੀ ਹੁੰਦੀ ਹੈ ਤੇ ਡੈਪੋਟੇਸ਼ਨ ਵੀ ਹੁੰਦੀ ਹੈ।
ਹਾਂਜੀ ਬਿਲਕੁਲ। ਸੋ ਸਾਡਾ ਇਹੀ ਹੈਗਾ ਨਾ ਵੀ ਇੱਕ ਤਾਂ ਰੈਗੂਲੇਟਡ ਜਿੱਦਾਂ ਪ੍ਰਵਾਸ ਹੋ ਰਿਹਾ ਵੀ ਆਪਾਂ ਵਿਦੇਸ਼ਾਂ ਵਿੱਚ ਆਉਂਦੇ ਆ, ਆਪਾਂ ਇੱਕ ਵੀਜ਼ਾ ਲੈ ਕੇ ਆਉਂਦੇ ਆ, ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨਸ ਨੂੰ ਪੂਰਾ ਕਰਕੇ ਤੇ ਵੱਡੀ ਫੀਸ ਦੇ ਕੇ ਆਉਂਦੇ। ਸੋ ਪੰਜਾਬ ਵਿੱਚ ਆਉਣ ਵਾਲੇ ਪ੍ਰਵਾਸੀਆਂ ਲਈ ਵੀ ਇਹ ਹੋਵੇ, ਸੋ ਪੰਜਾਬ ਦਾ ਇੱਕ ਵੀਜ਼ਾ ਜਾਰੀ ਹੋਵੇ, ਠੀਕ ਹੈ ਨਾ, ਉਹਦੇ ਚੋਂ ਵੀ ਐਨੇ ਵੀਜ਼ੇ ਸਾਨੂੰ ਖੇਤੀ ਲਈ ਚਾਹੀਦੇ ਆ ਇਸ ਸਾਲ, ਐਨੇ ਸਾਨੂੰ ਹੋਟਲਾਂ ਵਿੱਚ ਕੰਮ ਕਰਨ ਲਈ, ਐਨੇ ਇਹਦੇ ਲਈ, ਉਹ ਰੈਗੂਲੇਟਡ ਵੀਜ਼ਾ ਹੋਵੇ ਔਰ ਉਹਦਾ ਫਿਰ ਉਸ ਬੰਦਿਆਂ ਦਾ, ਹੁਣ ਸਾਡਾ ਆਪਾਂ ਐਂਟਰ ਹੁੰਦੇ ਆ ਜਦੋਂ ਏਅਰਪੋਰਟ ਤੇ, ਸਾਡਾ ਸਾਰਾ ਬਾਇਓਡਾਟਾ ਇਹਨਾਂ ਦੇ ਸਿਸਟਮ 'ਚ ਆ ਜਾਂਦਾ ਹੈਗਾ। ਸੋ ਉਸ ਬਾਇਓਡਾਟੇ ਰਾਹੀਂ ਫਿਰ ਉਹ ਸਾਨੂੰ ਮੋਨੀਟਰ ਕਰਦੇ ਆ, ਅਸੀਂ ਕਿੰਨਾ ਟੈਕਸ ਦਿੰਦੇ ਆ, ਅਸੀਂ ਕੀ ਕੰਮ ਕਰਦੇ ਹੈਗੇ ਆ, ਸਾਰਾ ਕੁਝ ਰੈਗੂਲੇਟਡ ਹੋਵੇ। ਜੇ ਅਸੀਂ ਕ੍ਰਾਈਮ ਕਰਦੇ ਹੈਗੇ ਆ ਤਾਂ ਉਹ ਸਾਨੂੰ ਪਹਿਲਾਂ ਸਜ਼ਾ ਹੁੰਦੀ ਆ, ਫਿਰ ਡੀਪੋਰਟੇਸ਼ਨ। ਇਸੇ ਤਰ੍ਹਾਂ ਉਹਨਾਂ ਦਾ ਹੋਵੇ ਵੀ ਜਿਹੜਾ ਲੀਸਟ ਕ੍ਰਾਈਮ ਕਰੂਗਾ ਉਹਨੂੰ ਸਜ਼ਾ ਤੇ ਜਿਹੜੀ ਡੀਪੋਰਟੇਸ਼ਨ ਹੈ। ਤੇ ਸਿੱਖਾਂ ਦਾ ਤੁਸੀਂ ਦੇਖੋ ਵੀ ਪੂਰੀ ਦੁਨੀਆ ਵਿੱਚ ਕ੍ਰਾਈਮ ਦੇ ਅੰਕੜੇ ਕੱਢ ਕੇ ਦੇਖ ਲਓ, ਉਹਦੇ ਵਿੱਚ ਕਿੰਨੇ ਕੁ ਸਿੱਖ ਸ਼ਾਮਲ ਨੇ।
ਬਿਲਕੁਲ, ਇੱਥੇ ਵੀ ਜਿਹੜਾ ਜੇਲ੍ਹਾਂ ਦਾ ਮੇਰਾ ਖਿਆਲ ਡਾਟਾ ਇਸੇ ਤਰੀਕੇ ਦਾ ਬਹੁਤ ਘੱਟ ਮਾਤਰਾ ਦੇ ਵਿੱਚ ਜਿਹੜਾ ਹੈਗਾ ਸਿੱਖ ਹੈਗੇ ਨੇ ਜੀ।
ਵੀ ਸਿੱਖ ਨੇ, ਹਨਾ, ਵੀ it means ਸਿੱਖ ਨੇ ਜਿਹੜੇ ਐਨੇ ਸਿਵਲਾਈਜ਼ਡ ਔਰ ਐਨੇ ਲੀਸਟ ਕ੍ਰਾਈਮ ਕਰਨ ਵਾਲੇ ਹੈਗੇ ਨੇ। ਮਤਲਬ ਕਿ ਬਹੁਤੀ ਗੱਲ ਹੋਵੇ ਵੀ ਕਿਸੇ ਦਾ ਕਾਰ ਦਾ ਐਕਸੀਡੈਂਟ ਹੋ ਗਿਆ, ਉਸ ਚੱਕਰ 'ਚ ਕੋਈ ਉਹ ਇੱਕ ਗਲਤੀ ਆ, ਉਹ ਕ੍ਰਾਈਮ ਨਹੀਂ ਹੈ। ਉਹ ਬੰਦੇ ਚਲੋ ਉਹ ਡਾਟੇ 'ਚ ਆਪਾਂ ਦੇਖ ਲੈਂਦੇ, ਪਰ ਸਿੱਖਾਂ ਵਰਗੀ ਮੋਸਟ ਸਿਵਲਾਈਜ਼ਡ ਕੌਮ ਤੇ ਜੇ ਪੰਜਾਬ ਵਿੱਚ ਪੰਜਾਬ ਦੇ ਹਿੰਦੂ ਔਰ ਸਿੱਖ ਦੋਵੇਂ ਮੋਸਟ ਸਿਵਲਾਈਜ਼ਡ ਕੌਮਾਂ ਨੇ, ਉਹਨਾਂ ਵਿੱਚ ਆ ਕੇ ਇਸ ਕ੍ਰਿਮੀਨਲ ਐਲੀਮੈਂਟ ਨੂੰ ਇੰਜੈਕਟ ਕਰ ਦੇਣਾ, ਸਾਡੇ ਸੁਭਾਅ ਬਦਲਨੇ, ਸਾਡੀ ਆਬਾਦੀ ਬਦਲਣੀ, ਸਾਡੀ ਆਰਥਿਕਤਾ ਬਦਲਣੀ ਔਰ ਸਾਡਾ ਜਿਹੜਾ ਹੈਗਾ ਸਮੁੱਚਾ ਰਹਿਣ ਸਹਿਣ ਬਦਲਣਾ। ਕਿਸੇ ਕੌਮ ਦਾ ਅਗਲੇ 50 ਸਾਲਾਂ ਨੂੰ ਸਮੁੱਚਾ ਰਹਿਣ ਸਹਿਣ ਬਦਲ ਜੇ, ਸਾਡੇ ਬੱਚੇ ਇਹਨਾਂ ਦੇ ਮਗਰ ਲੱਗ ਕੇ ਉਹ ਵੀ ਕ੍ਰਾਈਮ ਕਰਨ ਲੱਗ ਜਾਣ। ਸਾਨੂੰ ਆਪਣੇ ਭਵਿੱਖ ਦੇ ਬੱਚਿਆਂ ਦੀ ਅਸੀਂ ਕ੍ਰਿਮੀਨਲ ਨਹੀਂ ਪੈਦਾ ਕਰਨੇ, ਅਸੀਂ ਕ੍ਰਿਮੀਨਲ ਆਰਗੇਨਾਈਜ਼ ਨਹੀਂ ਕਰਨੇ, ਅਸੀਂ ਆਪਣੇ ਬੱਚਿਆਂ ਨੂੰ ਇੰਜੀਨੀਅਰ, ਡਾਕਟਰ ਤੇ ਜਿੱਦਾਂ ਵੱਡੇ ਟੈਕਨੀਸ਼ੀਅਨਸ ਬਣਾਉਣਾ, ਨਾ ਕਿ ਕ੍ਰਿਮੀਨਲ ਬਣਾਉਣਾ। ਸਾਨੂੰ ਸਾਡੇ ਬੱਚਿਆਂ ਦਾ ਭਵਿੱਖ ਖਾਂਦਾ ਹੈਗਾ, ਇਸ ਲਈ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਜੀ ਬਿਲਕੁਲ ਜੀ, ਔਰ ਬੜੇ ਸਿਵਲਾਈਜ਼ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਸਾਰਾ ਕੁਝ ਹੋਣਾ ਚਾਹੀਦਾ, ਕਿਤੇ ਇਸ ਤਰ੍ਹਾਂ ਦਾ ਨਹੀਂ ਲੱਗਣਾ ਚਾਹੀਦਾ ਕਿ ਸਿੱਖ ਖੁੰਖਾਰੂ ਹੋ ਗਏ ਨੇ ਜਾਂ ਵਾਇਲੈਂਸ ਦੇ ਵਿੱਚੋਂ ਜਾਂ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਉਹਨਾਂ ਦਾ ਧਿਆਨ ਰੱਖਣ ਦੀ ਜਿਹੜੀ ਲੋੜ ਹੈਗੀ ਹੈ।